ਇਸ ਵਾਰ ਆਪਾਂ ਸੈਮੀਨਸ ਚਾਲੀ ਇਕਵੰਜਾ ਗੋਭੀ ਹੈ ਜਿਹੜੀ ਗਰਮੀ ਦੀ, ਉਹ ਲਾਈ ਸੀ। ਕੰਪਨੀ ਤੋਂ ਬੀਜ ਲੈ ਕੇ ਆਪ ਪਨੀਰੀ ਬੀਜੀ, ਆਪ ਲਾਈ ਔਰ ਬਹੁਤ ਅੱਛਾ ਸਾਨੂੰ ਰਿਜ਼ਲਟ ਮਿਲਿਆ। ਇਹ ਜਿਸ ਗੋਭੀ ਵਿੱਚ ਆਪਾਂ ਖੜੇ ਆ, ਇਹ ਸਾਡੀ ਸਤਾਰਾਂ ਜੁਲਾਈ ਦੀ ਲੱਗੀ ਹੋਈ ਹੈ ਜੀ, ਤੇ ਤਕਰੀਬਨ ਦਸ ਦਿਨ ਹੋ ਗਏ ਸਾਨੂੰ ਇਹਦੀ ਤੜਾਈ ਚੱਲਦੀ ਨੂੰ, ਔਰ ਇਹਦੀ ਮੰਗ ਮੰਡੀ ਦੇ ਵਿੱਚ ਬਹੁਤ ਹੈ। ਹਾਲਾਂਕਿ ਗਰਮੀ ਦੇ ਵਿੱਚ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਬਹੁਤ ਸਾਰੇ ਇਲਾਕਿਆਂ ਵਿੱਚ ਭਰਾਵਾਂ ਦੀ ਸਾਨੂੰ ਅਫਸੋਸ ਵੀ ਹੈ ਕਿ ਗੋਭੀ ਮਰੀ ਹੈ, ਪਰ ਫਿਰ ਵੀ ਸਾਡੀ ਗੋਭੀ ਜਿਹੜੀ ਹੈ ਵਧੀਆ ਰਹੀ ਹੈ। ਕੋਈ ਇਹਦੇ ਤੇ ਉਹ ਨਹੀਂ, ਮਿਹਨਤ ਸਾਡੀ ਜ਼ਰੂਰ ਹੋਈ ਹੈ ਪਾਣੀ ਪੂਣੀ ਤੋਂ ਬਚਾਅ ਕਰਨ ਵਿੱਚ। ਤੇ ਹੁਣ ਜਿਹੜੀ ਇਹ ਤੜਾਈ ਚੱਲ ਰਹੀ ਹੈ, ਇਹਦਾ ਰੇਟ ਆ ਜਿਹੜਾ ਮੂੰਹੋਂ ਮੰਗਵਾ ਮਿਲ ਰਿਹਾ। ਸਾਡੇ ਇੱਥੇ ਖੇਤ 'ਚ ਪੰਜਾਹ ਪੰਜਾਹ ਰੁਪਏ ਕਿਲੋ ਆਮ ਲੋਕ ਲੈ ਕੇ ਜਾਂਦੇ ਆ, ਔਰ ਨਾਲੇ ਕਹਿੰਦੇ ਬਾਈ ਬਹੁਤ ਵਧੀਆ ਕੰਮ ਕੀਤਾ ਕਿ ਦੇਸੀ ਗੋਭੀ ਸਾਨੂੰ ਕੱਸੀ ਦੇ ਪਾਣੀ ਦੀ ਮਿਲ ਰਹੀ ਹੈ। ਤੇ ਮੰਡੀ ਦੇ ਵਿੱਚ ਮੈਂ ਗੁਰੂਵਰ ਸਾਹਿਬ ਮੰਡੀ ਵੇਚੀ ਹੈ ਜੀ, ਮਲੋਟ ਮੰਡੀ ਵੀ ਵੇਚੀ ਹੈ, ਅਸੀਂ ਇੱਕ ਬਠਿੰਡੇ ਮੰਡੀ ਵੇਚ ਕੇ ਆਏ ਆ, ਤੇ ਸਾਰੇ ਪਾਸੇ ਵਪਾਰੀਆਂ ਦੇ ਫੋਨ ਆਉਂਦੇ ਆ, ਚਾਲੀ ਰੁਪਈਏ ਤੋਂ ਵੱਧ, ਚਾਲੀ ਪਲੱਸ ਸਾਨੂੰ ਦਿੰਦੇ ਆ, ਮਤਲਬ ਮੂੰਹੋਂ ਮੰਗਵਾ। ਹੁਣ ਅੱਜ ਹੀ ਫੋਨ ਆਇਆ ਸੀਗਾ ਕਿ ਅੱਜ ਮਤਲਬ ਡੇਟ ਆ ਜਿਹੜੀ ਆਪਣੇ ਕੋਲੇ ਛੇ ਅਕਤੂਬਰ ਹੈ ਜੀ, ਤੇ ਅੱਜ ਮੈਨੂੰ ਤਿੰਨ ਵਜੇ ਫੋਨ ਆਇਆ ਗੁਰੂ ਹਰਸਹਾਏ ਵਾਲਿਆਂ ਦਾ ਵੀ ਜਿੰਨੇ ਤੁਹਾਡੇ ਲਿਫਾਫੇ ਹੈਗੇ ਆ ਸਾਰੇ ਲੈ ਆਓ ਜੀ, ਬਿਆਲੀ ਰੁਪਈਏ ਤੁਹਾਡੇ ਖਾਤੇ ਵਿੱਚ ਪਾਵਾਂਗੇ, ਤੋਲ ਕੇ ਉਹਦੇ ਇਲਾਜ ਉਹ ਤੁਹਾਡੇ ਨਾਲ ਦੀ ਨਾਲ ਪੈਸੇ ਮਿਲਣਗੇ। ਸੋ ਮੈਂ ਸਾਰੇ ਕਿਸਾਨ ਭਰਾ ਜਿਹੜੇ ਗੋਭੀ ਲਾਉਂਦੇ ਆ, ਵੈਸੇ ਮੈਂ ਤਾਂ ਪਹਿਲੀ ਵਾਰੀ ਲਾਈ ਸੀ, ਉਹਨਾਂ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਆਪਾਂ ਸਬਜ਼ੀ ਵਾਲੇ ਪਾਸੇ ਆਈਏ, ਕਿਉਂਕਿ ਇਹ ਤਿੰਨ ਮਹੀਨਿਆਂ ਦੀ ਫਸਲ ਹੈ, ਤਕਰੀਬਨ ਤਿੰਨ ਮਹੀਨੇ ਲਏ ਆ, ਤੇ ਤਿੰਨ ਮਹੀਨਿਆਂ ਦੇ ਵਿੱਚ ਆਪਣੇ ਝੋਨੇ ਨਾਲੋਂ ਵਧੀਆ ਪੈਸੇ ਦੇ ਰਹੀ ਆ, ਬਹੁਤ ਜ਼ਿਆਦਾ ਦੇ ਰਹੀ ਹੈ, ਔਰ ਨਾਲ ਪ੍ਰਦੂਸ਼ਣ ਨਹੀਂ, ਆਪਣਾ ਪਾਣੀ ਦੀ ਵੇਸਟੇਜ ਨਹੀਂ ਗੀ, ਪਾਣੀ ਦੀ ਵੀ ਅਸੀਂ ਬਚਤ ਕੀਤੀ ਹੈ, ਤੇ ਨਾਲ ਕੋਈ ਆਪਾਂ ਨੂੰ ਇਸ ਤੋਂ ਬਾਅਦ ਪਰਾਲੀ ਵਗੈਰਾ ਸਾੜਨ ਦਾ ਚੱਕਰ ਨਹੀਂ ਪੈਣਾ। ਔਰ ਹੁਣ ਇਹਨੂੰ ਚੱਕਣ ਤੋਂ ਬਾਅਦ ਇਹ ਹਫਤਾ ਦਸ ਦਿਨ ਹੋਰ ਕੱਢੂਗੀ, ਇਹ ਤੋਂ ਬਾਅਦ ਜਿਹੜਾ ਹੈਗਾ ਆਲੂ ਲਾਉਣ ਦੀ ਮੇਰੀ ਸਕੀਮ ਹੈਗੀ ਹੈ, ਤੇ ਉਸ ਤੋਂ ਬਾਅਦ ਆਲੂਆਂ ਤੋਂ ਬਾਅਦ ਤੀਜੀ ਫਸਲ ਫੇਰ ਵੀ ਚੱਕੀ ਜਾ ਸਕਦੀ ਹੈ। ਸੋ ਮੈਂ ਧੰਨਵਾਦ ਕਰਦਾ ਸੈਮੀਨਸ ਕੰਪਨੀ ਵਾਲਿਆਂ ਦਾ ਕਿ ਉਹਨਾਂ ਨੇ ਮੀਟਿੰਗਾਂ ਰੱਖ ਕੇ ਕੋਟਕਪੂਰੇ ਮੀਟਿੰਗਾਂ ਰੱਖੀਆਂ, ਬਠਿੰਡੇ ਰੱਖੀ, ਉੱਥੇ ਮੈਂ ਮੀਟਿੰਗਾਂ ਅਟੈਂਡ ਕੀਤੀਆਂ। ਔਰ ਜਿਹੜੇ ਸਾਥੀ ਗੋਭੀ ਲਾਉਂਦੇ ਆ ਕਿਸਾਨ ਵੀਰ ਕੋਟਕਪੂਰੇ ਤੋਂ ਮਾਨ ਸਾਹਿਬ ਤੇ ਬਾਈ ਗੁਰਵਿੰਦਰ ਕੌਰ ਸਿੰਘ ਵਾਲੇ ਤੋਂ, ਸੁਖਚੈਨ ਜੀ ਸੁਖਾਨੰਦ ਤੋਂ, ਉਹਨਾਂ ਸਾਰਿਆਂ ਦੇ ਨਾਲ ਮੈਂ ਉਹਨਾਂ ਦੀ ਸਲਾਹ ਲੈ ਕੇ ਉਹਨਾਂ ਤੋਂ ਪੁੱਛ ਕੇ ਜੋ ਚੀਜ਼ ਹੁੰਦੀ ਸੀ ਉਵੇਂ ਕਰਦਾ ਰਿਹਾ, ਤੇ ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਔਰ ਪ੍ਰਮਾਤਮਾ ਕਰੇ ਕਿ ਸਾਰੇ ਭਰਾਵਾਂ ਨੂੰ ਜਿਹੜਾ ਹੈਗਾ ਸਬਜ਼ੀ ਵੱਲ ਪ੍ਰੇਰਿਤ ਕਰੇ ਉਹ, ਤੇ ਇਹਦੇ ਵਿੱਚੋਂ ਚੰਗੀ ਕਮਾਈ ਮਿਲੇ ਸਾਡੇ ਕਿਸਾਨਾਂ ਨੂੰ, ਕਿਉਂਕਿ ਜਿਹੜੇ ਦੋ ਚਾਰ ਕਿੱਲਿਆਂ ਵਾਲੇ ਕਿਸਾਨ ਹੈ ਉਹਨਾਂ ਲਈ ਇਹ ਜਿਹੜੇ ਹੈਗੇ ਰਾਮਬਾਣ ਹੈ, ਬਹੁਤ ਵਧੀਆ ਕੰਮ ਹੈ ਜੀ। ਮੇਰਾ ਤਜਰਬਾ ਬਹੁਤ ਵਧੀਆ ਰਿਹਾ, ਔਰ ਅੱਗੇ ਵੀ ਮੈਂ ਜਿਹੜਾ ਹੈਗਾ ਇਹ ਗੋਭੀ ਅਗਲੇ ਸਾਲ ਵੀ ਅਵੱਸ਼ ਲਾਉਂਗਾ।